ਸਕੂਲ ਦੇ ਮੂਹਰੇ ਪੁਲਿਸ ਮੁਲਾਜ਼ਮ ਬੈਠੇ ਅਤੇ ਖੜੇ ਗੱਪਾਂ ਸ਼ੱਪਾਂ ਮਾਰਦੇ ਨਜ਼ਰ ਆ ਰਹੇ ਨੇ। ਆਓ ਹੁਣ ਤੁਹਾਨੂੰ ਅੰਦਰਲੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ, ਜਿੱਥੇ ਸਕੂਲ ਦੇ ਵਿੱਚ ਕੋਈ ਵੀ ਵੋਟਰ ਨਜ਼ਰ ਨਹੀਂ ਆ ਰਿਹਾ, ਸਿਰਫ ਤੇ ਸਿਰਫ ਮੁਲਾਜ਼ਮ ਹੀ ਦਿਖਾਈ ਦੇ ਰਹੇ ਨੇ ਤੇ ਅੰਦਰ ਬੈਠੇ ਮੁਲਾਜ਼ਮ ਵੀ ਸੁਸਤ ਜਾਪਦੇ ਨੇ। ਇਸ ਦਾ ਕਾਰਨ ਇਹ ਹੈ ਕਿ ਇਸ ਵਾਰ ਲੋਕਾਂ ਨੇ ਵੋਟਾਂ ਦਾ ਬਾਈਕਾਟ ਕਰ ਦਿੱਤਾ। ਜੀ ਹਾਂ, ਇਹ ਤਸਵੀਰਾਂ amritsar ਦੇ ਹਲਕਾ ਅਜਨਾਲਾ ਦੇ ਪਿੰਡ ਲੱਖੂਵਾਲ ਦੀਆਂ ਨੇ, ਜਿੱਥੇ ਬੀਤੀ ਰਾਤ ਇੱਕ ਨੌਜਵਾਨ ਦੀਪ ਇੰਦਰ ਸਿੰਘ ਹੋਰਾਂ ਦਾ ਅਣਪਛਾਤਿਆਂ ਵੱਲੋਂ ਕਤਲ ਕਰ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਪਿੰਡ ਵਾਸੀਆਂ ਨੇ ਇਸ ਵਾਰ ਚੋਣਾਂ ਦਾ ਬਾਈਕਾਟ ਕਰ ਦਿੱਤਾ, ਜਿਸ ਦੇ ਚੱਲਦਿਆਂ ਪਿੰਡ ਦੇ ਕਿਸੇ ਵੀ ਵਿਅਕਤੀ ਨੇ ਵੋਟ ਨਹੀਂ ਪਾਈ।
ਕੀ ਨਾਮ ਹੈ ਤੇ ਕੀ ਤੁਸੀਂ ਫੈਸਲਾ ਕੀਤਾ, ਕੀ ਕਾਰਨ ਰਿਹਾ ਸਰ ਦੱਸੋ?
ਮੈਂ ਜੀ ਸਰਪੰਚ ਲੱਖੂਵਾਲ ਜਗਤਾਰ ਸਿੰਘ ਆ ਤੇ ਅਸੀਂ ਫੈਸਲਾ ਲਿਆ ਵੀ ਅਸੀਂ ਸਾਰੇ ਇਹਦਾ ਬਾਈਕਾਟ ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ ਤੇ ਇਹਨੂੰ ਅੰਨ੍ਹੇਵਾਹ ਗੋਲੀਆਂ ਮਾਰ ਕੇ ਤੇ ਇਹਦੀ ਡੈਥ ਇਹ ਦੀ ਸਾਨੂੰ ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ।
ਕਿਹਨੂੰ ਮੰਨੇ ਕੋਈ ਕਿਉਂ, ਕੀ ਕਾਰਨ ਮਾਰੀ?
ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਤੇ ਅਸੀਂ ਹੁਣ ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ।
ਸਵੇਰ ਦੀ ਕੋਈ ਪੋਲਿੰਗ ਹੋਈ ਵੋਟ ਪਿੰਡ ਦੇ?
ਇੱਕ ਵੋਟ ਨਹੀਂ ਪੋਲ ਹੋਣ ਦੀ, ਵੋਟ ਪੋਲ 7 ਵਜੇ ਸ਼ੁਰੂ ਹੋਣੀ ਹੈ, ਅਸੀਂ 6 ਵਜੇ ਉਹਨਾਂ ਕੋਲ ਚੱਲ ਕੇ ਵੀ ਆਪਾਂ ਕਿਸੇ ਵੋਟ ਨਹੀਂ ਪਾਉਣੀ। ਹਾਂਜੀ, ਇੱਕ ਵੋਟ।
ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਾਈ?
ਹਾਂਜੀ, ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟ ਕਰਾਈ ਹੈ ਵੀ ਅਸੀਂ ਕੋਈ ਵੋਟ ਪਾਉਣ ਨਾ ਆਵੇ।
ਕੀ ਮੰਗ ਕੀ ਕਰਦੇ ਸਰਕਾਰ?
ਮੰਗ ਇਹ ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਸਾਨੂੰ ਇਹ ਕਾਤਲ ਲੱਭਣਾ ਚਾਹੀਦਾ ਤੇ ਛੇਤੀ ਤੋਂ ਛੇਤੀ ਕਾਤਲ ਲੱਭਣਾ ਚਾਹੀਦਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਸੋ ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਨੌਜਵਾਨ ਦੀ ਮੌਤ ਦੇ ਰੋਸ ਵਜੋਂ ਚੋਣਾਂ ਦਾ ਬਾਈਕਾਟ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਸੋ ਇਸ ਵਾਰ ਵੋਟ ਪ੍ਰਤੀਸ਼ਤ ਘੱਟ ਦੇਖਣ ਨੂੰ ਮਿਲੇਗਾ, ਕਿਉਂਕਿ ਜ਼ਿਆਦਾਤਰ ਲੋਕ ਕਈ ਕਾਰਨਾਂ ਕਰਕੇ ਸਿਆਸੀ ਆਗੂ ਅਤੇ ਪਾਰਟੀਆਂ ਤੋਂ ਤੰਗ ਪਰੇਸ਼ਾਨ ਹੋ ਚੁੱਕੇ ਨੇ, ਜਿਸ ਦੇ ਚੱਲਦਿਆਂ ਉਹਨਾਂ ਨੇ ਚੋਣਾਂ ਦਾ ਬਾਈਕਾਟ ਕੀਤਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।